ਪਹਿਲੇ ਬਣਾ ਬਈ ਵੀਡੀਓ।
ਨਹੀਂ, ਨਾਂ ਕੀ ਹੈ ਤੇਰਾ?
ਮੇਰਾ ਨਾਮ ਰਿਸ਼ੀ ਹੈ ਜੀ।
ਕਿੱਥੋਂ?
ਕਿਹੜੇ ਕਿਸਾਨ ਨੇ ਇੱਧਰੋਂ?
ਆ ਜਾਈ ਲੋ ਜੀ, ਗੱਲ।
ਆਧਾਰ ਕਾਰਡ ਤੇਰਾ ਦਿਖਾ। ਆਧਾਰ ਕਾਰਡ ਦਿਖਾ ਦਾਂਗੇ, ਆਧਾਰ ਕਾਰਡ ਲੈ। ਹਾਂ, ਰੋਕੇ ਅਸੀਂ ਇਹਨਾਂ ਨੂੰ, ਆਜੋ ਜਰਾ। ਹਾਂ।
ਆ ਗੱਡੀ ਨੰਬਰ ਵੀ ਨੋਟ ਕਰ ਲਓ ਇਹਨਾਂ ਦਾ।
ਚੁੱਕੇ ਸੀਗੇ, ਉਹਨਾਂ ਨੂੰ ਕੱਢਣ ਦੇ ਲਈ ਜੇਸੀਬੀ ਔਰ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੂੰ ਕੱਢਿਆ ਆ ਔਰ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵਾਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਸ਼ੰਭੂ ਬਾਰਡਰ ਤੇ ਭਿਆਨਕ ਸੜਕ ਹਾਦਸਾ ਹੋਇਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੇ ਵਿੱਚ ਆਪਸੀ ਟੱਕਰ ਦੱਸੀ ਜਾ ਰਹੀ ਹੈ। ਟੱਕਰ ਬਹੁਤ ਖਤਰਨਾਕ ਹੋਈ ਹੈ। ਸ਼ੰਭੂ ਬਾਰਡਰ ਦੀ ਤਸਵੀਰ ਜਿਹੜੀ ਆ ਬਹੁਤ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਉਥੋਂ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਕੱਢਿਆ ਗਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਸ਼ੰਭੂ ਤੇ ਖਨੌਰੀ ਜਿਹੜੇ ਨੇ ਉਹਨਾਂ ਦੋਹਾਂ ਤੋਂ ਧਰਨੇ ਚੁਕਾਏ ਗਏ ਨੇ। ਅੱਜ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਹੋ ਗਿਆ। ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਬਹੁਤ ਭਿਆਨਕ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਲੋਕ ਜ਼ਖਮੀ ਹੋਏ ਨੇ ਔਰ ਲੋਕਾਂ ਨੂੰ ਜਿਹੜੇ ਗੱਡੀਆਂ 'ਚ ਫਸ ਚੁੱਕੇ ਸੀਗੇ, ਧੱਸ ਚੁੱਕੇ ਸੀਗੇ, ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਉਹਨਾਂ 'ਚੋਂ ਬਾਹਰ ਕੱਢਿਆ ਗਿਆ ਆ। ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਕੱਲ੍ਹ ਇਹ ਸ਼ੰਭੂ ਬਾਰਡਰ ਜਿਹੜਾ ਆ ਖਾਲੀ ਕਰਵਾਇਆ ਗਿਆ ਸੀਗਾ। ਕਿਸਾਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਧਰਨੇ ਦੇ ਵਿੱਚੋਂ ਆਪਣਾ ਜਿਹੜਾ ਉਹ ਛੱਡਿਆ ਸੀਗਾ। ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਸੀਗੇ ਉਹਨਾਂ ਨੂੰ ਖਾਸਾ ਮਿਹਨਤ ਕਰਨੀ ਪਈ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਧਰਨਾ ਇੱਥੋਂ ਚੱਕਿਆ ਗਿਆ ਸੀਗਾ। ਪਰ ਫਿਲਹਾਲ ਹੁਣ ਇੱਥੋਂ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਹੈ ਔਰ ਮੁਸ਼ਕਲ ਦੇ ਨਾਲ ਜਿਹੜਾ ਬੜਾ ਕੱਢਿਆ ਗਿਆ ਹੈ, ਜਿਹੜੇ ਉੱਥੇ ਵਿੱਚ ਫਸੇ ਹੋਏ ਸੀਗੇ, ਕੱਢ ਕੇ ਉਹਨਾਂ ਨੂੰ ਲੈ ਕੇ ਗਏ ਨੇ। ਸ਼ੰਭੂ ਬਾਰਡਰ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਤੋਂ ਜਿਹੜਾ ਆ ਬੜਾ ਭਿਆਨਕ ਸੜਕ ਹਾਦਸੇ ਦੀ ਖਬਰ ਮਿਲ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਟੱਕਰ ਹੋਈ ਹੈ ਔਰ ਬੜੀ ਮੁਸ਼ਕਲ ਦੇ ਨਾਲ ਜਿਹੜੇ ਲੋਕ ਫਸੇ ਹੋਏ ਸਨ ਉਹਨਾਂ ਨੂੰ ਕੱਢ ਕੇ ਬਾਹਰ ਲੈ ਕੇ ਗਏ ਨੇ। ਕੱਲ੍ਹ ਇੱਥੋਂ ਕਿਸਾਨਾਂ ਨੂੰ ਕੱਢ ਕੱਢ ਕੇ ਤਕਰੀਬਨ 101 ਕਿਸਾਨ ਜਿਹੜੇ ਨੇ ਅੱਜ ਵੀ ਪਟਿਆਲਾ ਜੇਲ੍ਹ ਦੇ ਵਿੱਚ ਰੱਖੇ ਗਏ ਨੇ, ਡਿਟੇਨੀ ਕੀਤੇ ਗਏ ਨੇ। ਇਸ ਤੋਂ ਇਲਾਵਾ ਡੱਲੇਵਾਲ ਸਾਹਿਬ ਜਿਹੜੇ ਨੇ ਉੱਥੇ, ਉਹਨਾਂ ਨੂੰ ਵੀ ਉੱਥੋਂ ਲੈ ਕੇ ਆਂਦਾ ਗਿਆ ਔਰ ਅੱਜ ਇੱਕ ਖਬਰ ਆ ਰਹੀ ਹੈ ਕਿ ਉੱਥੇ ਹੁਣ ਭਿਆਨਕ ਸੜਕ ਹਾਦਸਾ ਵਾਪਰਿਆ ਆ। ਇਹ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ। ਕਹਿੰਦੇ ਨੇ ਕਿ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਔਰ ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੇ ਨੇ ਉੱਥੋਂ ਜਿਹੜੇ ਗੱਡੀਆਂ 'ਚ ਫਸੇ ਹੋਏ ਸਨ ਉਹਨਾਂ ਨੂੰ ਕੱਢਿਆ ਗਿਆ ਆ। ਹਾਲਾਂਕਿ ਅਜੇ ਤੱਕ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ। ਗਨੀਮਤ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਪਰ ਸਾਡੇ ਜਿਹੜੇ ਉੱਥੇ ਮੌਜੂਦ ਲੋਕ ਸਨ ਉਹ ਦੱਸ ਰਹੇ ਆ ਕਿ ਬਹੁਤ ਭਿਆਨਕ ਸੜਕ ਹਾਦਸਾ ਆ, ਕਿਉਂਕਿ ਉੱਥੋਂ ਨੈਟਵਰਕ ਦਾ ਇਸ਼ੂ ਹੈ। ਬਹੁਤ ਜਲਦ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਫਿਲਹਾਲ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹਾਦਸਾ ਬਹੁਤ ਭਿਆਨਕ ਸੀਗਾ ਔਰ ਇਹਦੇ ਵਿੱਚ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਟੱਕਰ ਹੋਈ ਹੈ। ਬਹੁਤ ਮੁਸ਼ਕਲ ਦੇ ਨਾਲ, ਮਿਹਨਤ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਆ।
ਇਹਨੇ ਬਣਾ ਬਈ ਵੀਡੀਓ।
ਨਹੀਂ, ਨਾਂ ਕੀ ਹੈ ਤੇਰਾ?
ਮੇਰਾ ਨਾਮ ਰਿਸ਼ੀ ਹੈ ਜੀ।
ਕਿੱਥੋਂ?
ਕਿਹੜੇ ਕਿਸਾਨ ਨੇ ਇੱਧਰੋਂ?
ਆ ਜਾਈ ਲੋ ਜੀ ਗੱਲ।
ਆਧਾਰ ਕਾਰਡ ਤੇਰਾ ਦਿਖਾ। ਆਧਾਰ ਕਾਰਡ ਦਿਖਾ ਦਾਂਗੇ, ਆਧਾਰ ਕਾਰਡ ਲੈ। ਹਾਂ, ਰੋਕੇ ਅਸੀਂ ਇਹਨਾਂ ਨੂੰ, ਆਜੋ ਜਰਾ। ਹਾਂ, ਆ ਗੱਡੀ ਨੰਬਰ ਵੀ ਨੋਟ ਕਰ ਲਓ ਇਹਨਾਂ ਦਾ।
ਚੁੱਕੇ ਸੀਗੇ, ਉਹਨਾਂ ਨੂੰ ਕੱਢਣ ਦੇ ਲਈ ਜੇਸੀਬੀ ਔਰ ਬਹੁਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਕੱਢਿਆ ਆ ਔਰ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵਾਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਸ਼ੰਭੂ ਬਾਰਡਰ ਤੇ ਭਿਆਨਕ ਸੜਕ ਹਾਦਸਾ ਹੋਇਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੇ ਵਿੱਚ ਆਪਸੀ ਟੱਕਰ ਦੱਸੀ ਜਾ ਰਹੀ ਹੈ। ਟੱਕਰ ਬਹੁਤ ਖਤਰਨਾਕ ਹੋਈ ਹੈ। ਸ਼ੰਭੂ ਬਾਰਡਰ ਦੀ ਤਸਵੀਰ ਜਿਹੜੀ ਆ ਬਹੁਤ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਉਥੋਂ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਕੱਢਿਆ ਗਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਸ਼ੰਭੂ ਤੇ ਖਨੌਰੀ ਜਿਹੜੇ ਨੇ, ਉਹਨਾਂ ਦੋਹਾਂ ਤੋਂ ਧਰਨੇ ਚੁਕਾਏ ਗਏ ਨੇ। ਅੱਜ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਹੋ ਗਿਆ। ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਬਹੁਤ ਭਿਆਨਕ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਲੋਕ ਜ਼ਖਮੀ ਹੋਏ ਨੇ ਔਰ ਲੋਕਾਂ ਨੂੰ ਜਿਹੜੇ ਗੱਡੀਆਂ 'ਚ ਫਸ ਚੁੱਕੇ ਸੀਗੇ, ਧੱਸ ਚੁੱਕੇ ਸੀਗੇ, ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਉਹਨਾਂ 'ਚੋਂ ਬਾਹਰ ਕੱਢਿਆ ਗਿਆ ਆ। ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਕੱਲ੍ਹ ਇਹ ਸ਼ੰਭੂ ਬਾਰਡਰ ਜਿਹੜਾ ਆ ਖਾਲੀ ਕਰਵਾਇਆ ਗਿਆ ਸੀਗਾ। ਕਿਸਾਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਧਰਨੇ ਦੇ ਵਿੱਚੋਂ ਆਪਣਾ ਜਿਹੜਾ ਉਹ ਛੱਡਿਆ ਸੀਗਾ। ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਸੀਗੇ, ਉਹਨਾਂ ਨੂੰ ਖਾਸਾ ਮਿਹਨਤ ਕਰਨੀ ਪਈ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਧਰਨਾ ਇੱਥੋਂ ਚੱਕਿਆ ਗਿਆ ਸੀਗਾ। ਪਰ ਫਿਲਹਾਲ ਹੁਣ ਇੱਥੋਂ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਹੈ ਔਰ ਮੁਸ਼ਕਲ ਦੇ ਨਾਲ ਜਿਹੜਾ ਬੜਾ ਕੱਢਿਆ ਗਿਆ ਹੈ, ਜਿਹੜੇ ਉੱਥੇ ਵਿੱਚ ਫਸੇ ਹੋਏ ਸੀਗੇ, ਕੱਢ ਕੇ ਉਹਨਾਂ ਨੂੰ ਲੈ ਕੇ ਗਏ ਨੇ। ਸ਼ੰਭੂ ਬਾਰਡਰ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਤੋਂ ਜਿਹੜਾ ਆ ਬੜਾ ਭਿਆਨਕ ਸੜਕ ਹਾਦਸੇ ਦੀ ਖਬਰ ਮਿਲ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਟੱਕਰ ਹੋਈ ਹੈ ਔਰ ਬੜੀ ਮੁਸ਼ਕਲ ਦੇ ਨਾਲ ਜਿਹੜੇ ਲੋਕ ਫਸੇ ਹੋਏ ਸਨ, ਉਹਨਾਂ ਨੂੰ ਕੱਢ ਕੇ ਬਾਹਰ ਲੈ ਕੇ ਗਏ ਨੇ। ਕੱਲ੍ਹ ਇੱਥੋਂ ਕਿਸਾਨਾਂ ਨੂੰ ਕੱਢ ਕੱਢ ਕੇ ਤਕਰੀਬਨ 101 ਕਿਸਾਨ ਜਿਹੜੇ ਨੇ ਅੱਜ ਵੀ ਪਟਿਆਲਾ ਜੇਲ੍ਹ ਦੇ ਵਿੱਚ ਰੱਖੇ ਗਏ ਨੇ, ਡਿਟੇਨੀ ਕੀਤੇ ਗਏ ਨੇ। ਇਸ ਤੋਂ ਇਲਾਵਾ ਡੱਲੇਵਾਲ ਸਾਹਿਬ ਜਿਹੜੇ ਨੇ ਉੱਥੇ, ਉਹਨਾਂ ਨੂੰ ਵੀ ਉੱਥੋਂ ਲੈ ਕੇ ਆਂਦਾ ਗਿਆ ਔਰ ਅੱਜ ਇੱਕ ਖਬਰ ਆ ਰਹੀ ਹੈ ਕਿ ਉੱਥੇ ਹੁਣ ਭਿਆਨਕ ਸੜਕ ਹਾਦਸਾ ਵਾਪਰਿਆ ਆ। ਇਹ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ। ਕਹਿੰਦੇ ਨੇ ਕਿ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਔਰ ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੇ ਨੇ ਉੱਥੋਂ ਜਿਹੜੇ ਗੱਡੀਆਂ 'ਚ ਫਸੇ ਹੋਏ ਸਨ, ਉਹਨਾਂ ਨੂੰ ਕੱਢਿਆ ਗਿਆ ਆ। ਹਾਲਾਂਕਿ ਅਜੇ ਤੱਕ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ। ਗਨੀਮਤ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਪਰ ਸਾਡੇ ਜਿਹੜੇ ਉੱਥੇ ਮੌਜੂਦ ਲੋਕ ਸਨ ਉਹ ਦੱਸ ਰਹੇ ਆ ਕਿ ਬਹੁਤ ਭਿਆਨਕ ਸੜਕ ਹਾਦਸਾ ਆ, ਕਿਉਂਕਿ ਉੱਥੋਂ ਨੈਟਵਰਕ ਦਾ ਇਸ਼ੂ ਹੈ। ਬਹੁਤ ਜਲਦ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਫਿਲਹਾਲ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹਾਦਸਾ ਬਹੁਤ ਭਿਆਨਕ ਸੀਗਾ ਔਰ ਇਹਦੇ ਵਿੱਚ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਟੱਕਰ ਹੋਈ ਹੈ। ਬਹੁਤ ਮੁਸ਼ਕਲ ਦੇ ਨਾਲ, ਮਿਹਨਤ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ।
ਪਹਿਲੇ ਬਣਾ ਬਈ ਵੀਡੀਓ।
ਨਹੀਂ, ਨਾਂ ਕੀ ਹੈ ਤੇਰਾ?
ਮੇਰਾ ਨਾਮ ਰਿਸ਼ੀ ਹੈ ਜੀ।
ਕਿੱਥੋਂ?
ਕਿਹੜੇ ਕਿਸਾਨ ਨੇ ਇੱਧਰੋਂ? ਆ ਜਾਈ ਲੋ ਜੀ, ਗੱਲ।
ਆਧਾਰ ਕਾਰਡ ਤੇਰਾ ਦਿਖਾ।
ਆਧਾਰ ਕਾਰਡ ਦਿਖਾ ਦਾਂਗੇ, ਆਧਾਰ ਕਾਰਡ ਲੈ। ਹਾਂ, ਰੋਕੇ ਅਸੀਂ ਇਹਨਾਂ ਨੂੰ, ਆਜੋ ਜਮਾ। ਹਾਂ, ਆ ਗੱਡੀ ਨੰਬਰ ਵੀ ਨੋਟ ਕਰ ਲਓ ਇਹਨਾਂ ਦਾ।
ਚੁੱਕੇ ਸੀਗੇ, ਉਹਨਾਂ ਨੂੰ ਕੱਢਣ ਦੇ ਲਈ ਜੇਸੀਬੀ ਔਰ ਬਹੁਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਕੱਢਿਆ ਆ ਔਰ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵਾਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਸ਼ੰਭੂ ਬਾਰਡਰ ਤੇ ਭਿਆਨਕ ਸੜਕ ਹਾਦਸਾ ਹੋਇਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੇ ਵਿੱਚ ਆਪਸੀ ਟੱਕਰ ਦੱਸੀ ਜਾ ਰਹੀ ਹੈ। ਟੱਕਰ ਬਹੁਤ ਖਤਰਨਾਕ ਹੋਈ ਹੈ। ਸ਼ੰਭੂ ਬਾਰਡਰ ਦੀ ਤਸਵੀਰ ਜਿਹੜੀ ਆ ਬਹੁਤ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਉਥੋਂ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਕੱਢਿਆ ਗਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਸ਼ੰਭੂ ਤੇ ਖਨੌਰੀ ਜਿਹੜੇ ਨੇ ਉਹਨਾਂ ਦੋਹਾਂ ਤੋਂ ਧਰਨੇ ਚੁਕਾਏ ਗਏ ਨੇ। ਅੱਜ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਹੋ ਗਿਆ। ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਬਹੁਤ ਭਿਆਨਕ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਲੋਕ ਜ਼ਖਮੀ ਹੋਏ ਨੇ ਔਰ ਲੋਕਾਂ ਨੂੰ ਜਿਹੜੇ ਗੱਡੀਆਂ 'ਚ ਫਸ ਚੁੱਕੇ ਸੀਗੇ, ਧੱਸ ਚੁੱਕੇ ਸੀਗੇ, ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਉਹਨਾਂ 'ਚੋਂ ਬਾਹਰ ਕੱਢਿਆ ਗਿਆ ਆ। ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਕੱਲ੍ਹ ਇਹ ਸ਼ੰਭੂ ਬਾਰਡਰ ਜਿਹੜਾ ਆ ਖਾਲੀ ਕਰਵਾਇਆ ਗਿਆ ਸੀਗਾ। ਕਿਸਾਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਧਰਨੇ ਦੇ ਵਿੱਚੋਂ ਆਪਣਾ ਜਿਹੜਾ ਉਹ ਛੱਡਿਆ ਸੀਗਾ। ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਸੀਗੇ ਉਹਨਾਂ ਨੂੰ ਖਾਸਾ ਮਿਹਨਤ ਕਰਨੀ ਪਈ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਧਰਨਾ ਇੱਥੋਂ ਚੱਕਿਆ ਗਿਆ ਸੀਗਾ। ਪਰ ਫਿਲਹਾਲ ਹੁਣ ਇੱਥੋਂ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਹੈ ਔਰ ਮੁਸ਼ਕਲ ਦੇ ਨਾਲ ਜਿਹੜਾ ਬੜਾ ਕੱਢਿਆ ਗਿਆ ਹੈ, ਜਿਹੜੇ ਉੱਥੇ ਵਿੱਚ ਫਸੇ ਹੋਏ ਸੀਗੇ, ਕੱਢ ਕੇ ਉਹਨਾਂ ਨੂੰ ਲੈ ਕੇ ਗਏ ਨੇ। ਸ਼ੰਭੂ ਬਾਰਡਰ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਤੋਂ ਜਿਹੜਾ ਆ ਬੜਾ ਭਿਆਨਕ ਸੜਕ ਹਾਦਸੇ ਦੀ ਖਬਰ ਮਿਲ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਟੱਕਰ ਹੋਈ ਹੈ ਔਰ ਬੜੀ ਮੁਸ਼ਕਲ ਦੇ ਨਾਲ ਜਿਹੜੇ ਲੋਕ ਫਸੇ ਹੋਏ ਸਨ ਉਹਨਾਂ ਨੂੰ ਕੱਢ ਕੇ ਬਾਹਰ ਲੈ ਕੇ ਗਏ ਨੇ। ਕੱਲ੍ਹ ਇੱਥੋਂ ਕਿਸਾਨਾਂ ਨੂੰ ਕੱਢ ਕੱਢ ਕੇ ਤਕਰੀਬਨ 101 ਕਿਸਾਨ ਜਿਹੜੇ ਨੇ ਅੱਜ ਵੀ ਪਟਿਆਲਾ ਜੇਲ੍ਹ ਦੇ ਵਿੱਚ ਰੱਖੇ ਗਏ ਨੇ, ਡਿਟੇਨੀ ਕੀਤੇ ਗਏ ਨੇ। ਇਸ ਤੋਂ ਇਲਾਵਾ ਡੱਲੇਵਾਲ ਸਾਹਿਬ ਜਿਹੜੇ ਨੇ ਉੱਥੇ, ਉਹਨਾਂ ਨੂੰ ਵੀ ਉੱਥੋਂ ਲਿਆ ਕੇ ਆਂਦਾ ਗਿਆ। ਔਰ ਅੱਜ ਇੱਕ ਖਬਰ ਆ ਰਹੀ ਹੈ ਕਿ ਉੱਥੇ ਹੁਣ ਭਿਆਨਕ ਸੜਕ ਹਾਦਸਾ ਵਾਪਰਿਆ ਆ। ਇਹ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ। ਕਹਿੰਦੇ ਨੇ ਕਿ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਔਰ ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੇ ਨੇ ਉੱਥੋਂ ਜਿਹੜੇ ਗੱਡੀਆਂ 'ਚ ਫਸੇ ਹੋਏ ਸਨ, ਉਹਨਾਂ ਨੂੰ ਕੱਢਿਆ ਗਿਆ ਆ। ਹਾਲਾਂਕਿ ਅਜੇ ਤੱਕ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ। ਗਨੀਮਤ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਪਰ ਸਾਡੇ ਜਿਹੜੇ ਉੱਥੇ ਮੌਜੂਦ ਲੋਕ ਸਨ, ਉਹ ਦੱਸ ਰਹੇ ਆ ਕਿ ਬਹੁਤ ਭਿਆਨਕ ਸੜਕ ਹਾਦਸਾ ਆ, ਕਿਉਂਕਿ ਉੱਥੋਂ ਨੈਟਵਰਕ ਦਾ ਇਸ਼ੂ ਹੈ। ਬਹੁਤ ਜਲਦ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਫਿਲਹਾਲ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹਾਦਸਾ ਬਹੁਤ ਭਿਆਨਕ ਸੀਗਾ ਔਰ ਇਹਦੇ ਵਿੱਚ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਟੱਕਰ ਹੋਈ ਹੈ। ਬਹੁਤ ਮੁਸ਼ਕਲ ਦੇ ਨਾਲ, ਮਿਹਨਤ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ।
ਪਹਿਲੇ ਬਣਾ ਬਈ ਵੀਡੀਓ।
ਨਹੀਂ, ਨਾਂ ਕੀ ਹੈ ਤੇਰਾ?
ਮੇਰਾ ਨਾਮ ਰਿਸ਼ੀ ਹੈ ਜੀ।
ਕਿੱਥੋਂ?
ਕਿਹੜੇ ਕਿਸਾਨ ਨੇ ਇੱਧਰੋਂ? ਆ ਜਾਈ ਲੋ ਜੀ, ਗੱਲ। ਆਧਾਰ ਕਾਰਡ ਤੇਰਾ ਦਿਖਾ। ਆਧਾਰ ਕਾਰਡ ਦਿਖਾ ਦੇ, ਆਧਾਰ ਕਾਰਡ ਲੈ। ਹਾਂ, ਰੋਕੇ ਅਸੀਂ ਇਹਨਾਂ ਨੂੰ, ਆਜੋ ਜਰਾ। ਹਾਂ, ਆ ਗੱਡੀ ਨੰਬਰ ਵੀ ਨੋਟ ਕਰ ਲਓ ਇਹਨਾਂ ਦਾ।
ਚੁੱਕੇ ਸੀਗੇ, ਉਹਨਾਂ ਨੂੰ ਕੱਢਣ ਦੇ ਲਈ ਜੇਸੀਬੀ ਔਰ ਬਹੁਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਕੱਢਿਆ ਆ ਔਰ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵਾਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਸ਼ੰਭੂ ਬਾਰਡਰ ਤੇ ਭਿਆਨਕ ਸੜਕ ਹਾਦਸਾ ਹੋਇਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੇ ਵਿੱਚ ਆਪਸੀ ਟੱਕਰ ਦੱਸੀ ਜਾ ਰਹੀ ਹੈ। ਟੱਕਰ ਬਹੁਤ ਖਤਰਨਾਕ ਹੋਈ ਹੈ। ਸ਼ੰਭੂ ਬਾਰਡਰ ਦੀ ਤਸਵੀਰ ਜਿਹੜੀ ਆ ਬਹੁਤ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਉੱਥੋਂ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਕੱਢਿਆ ਗਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਸ਼ੰਭੂ ਤੇ ਖਨੌਰੀ ਜਿਹੜੇ ਨੇ ਉਹਨਾਂ ਦੋਹਾਂ ਤੋਂ ਧਰਨੇ ਚੁਕਾਏ ਗਏ ਨੇ। ਅੱਜ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਹੋ ਗਿਆ। ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਬਹੁਤ ਭਿਆਨਕ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਲੋਕ ਜ਼ਖਮੀ ਹੋਏ ਨੇ ਔਰ ਲੋਕਾਂ ਨੂੰ ਜਿਹੜੇ ਗੱਡੀਆਂ 'ਚ ਫਸ ਚੁੱਕੇ ਸੀਗੇ, ਧੱਸ ਚੁੱਕੇ ਸੀਗੇ, ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਉਹਨਾਂ 'ਚੋਂ ਬਾਹਰ ਕੱਢਿਆ ਗਿਆ ਆ। ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਕੱਲ੍ਹ ਹੀ ਤੁਸੀਂ ਦੇਖੋ ਵੀ ਕੱਲ੍ਹ ਇਹ ਸ਼ੰਭੂ ਬਾਰਡਰ ਜਿਹੜਾ ਆ ਖਾਲੀ ਕਰਵਾਇਆ ਗਿਆ ਸੀਗਾ। ਕਿਸਾਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਧਰਨੇ ਦੇ ਵਿੱਚੋਂ ਆਪਣਾ ਜਿਹੜਾ ਉਹ ਛੱਡਿਆ ਸੀਗਾ। ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਸੀਗੇ, ਉਹਨਾਂ ਨੂੰ ਖਾਸਾ ਮਿਹਨਤ ਕਰਨੀ ਪਈ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਧਰਨਾ ਇੱਥੋਂ ਚੱਕਿਆ ਗਿਆ ਸੀਗਾ। ਪਰ ਫਿਲਹਾਲ ਹੁਣ ਇੱਥੋਂ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ।
ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਹੈ ਔਰ ਮੁਸ਼ਕਲ ਦੇ ਨਾਲ ਜਿਹੜਾ ਬੜਾ ਕੱਢਿਆ ਗਿਆ ਹੈ, ਜਿਹੜੇ ਉੱਥੇ ਵਿੱਚ ਫਸੇ ਹੋਏ ਸੀਗੇ, ਕੱਢ ਕੇ ਉਹਨਾਂ ਨੂੰ ਲੈ ਕੇ ਗਏ ਨੇ। ਸ਼ੰਭੂ ਬਾਰਡਰ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਤੋਂ ਜਿਹੜਾ ਆ ਬੜਾ ਭਿਆਨਕ ਸੜਕ ਹਾਦਸੇ ਦੀ ਖਬਰ ਮਿਲ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਟੱਕਰ ਹੋਈ ਹੈ ਔਰ ਬੜੀ ਮੁਸ਼ਕਲ ਦੇ ਨਾਲ ਜਿਹੜੇ ਲੋਕ ਫਸੇ ਹੋਏ ਸਨ, ਉਹਨਾਂ ਨੂੰ ਕੱਢ ਕੇ ਬਾਹਰ ਲੈ ਕੇ ਗਏ ਨੇ। ਕੱਲ ਇੱਥੋਂ ਕਿਸਾਨਾਂ ਨੂੰ ਕੱਢ ਕੱਢ ਕੇ ਤਕਰੀਬਨ 101 ਕਿਸਾਨ ਜਿਹੜੇ ਨੇ ਅੱਜ ਵੀ ਪਟਿਆਲਾ ਜੇਲ੍ਹ ਦੇ ਵਿੱਚ ਰੱਖੇ ਗਏ ਨੇ, ਡਿਟੇਨੀ ਕੀਤੇ ਗਏ ਨੇ। ਇਸ ਤੋਂ ਇਲਾਵਾ ਡੱਲੇਵਾਲ ਸਾਹਿਬ ਜਿਹੜੇ ਨੇ ਉੱਥੇ, ਉਹਨਾਂ ਨੂੰ ਵੀ ਉੱਥੋਂ ਲਿਆ ਕੇ ਆਂਦਾ ਗਿਆ ਔਰ ਅੱਜ ਇੱਕ ਖਬਰ ਆ ਰਹੀ ਹੈ ਕਿ ਉੱਥੇ ਹੁਣ ਭਿਆਨਕ ਸੜਕ ਹਾਦਸਾ ਵਾਪਰਿਆ ਆ। ਜਾਂ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ। ਕਹਿੰਦੇ ਨੇ ਕਿ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਔਰ ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੇ ਨੇ ਉੱਥੋਂ ਜਿਹੜੇ ਗੱਡੀਆਂ 'ਚ ਫਸੇ ਹੋਏ ਸਨ, ਉਹਨਾਂ ਨੂੰ ਕੱਢਿਆ ਗਿਆ ਆ। ਹਾਲਾਂਕਿ ਅਜੇ ਤੱਕ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ। ਗਨੀਮਤ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਪਰ ਸਾਡੇ ਜਿਹੜੇ ਉੱਥੇ ਮੌਜੂਦ ਲੋਕ ਸਨ, ਉਹ ਦੱਸ ਰਹੇ ਆ ਕਿ ਬਹੁਤ ਭਿਆਨਕ ਸੜਕ ਹਾਦਸਾ ਆ, ਕਿਉਂਕਿ ਉੱਥੋਂ ਨੈਟਵਰਕ ਦਾ ਇਸ਼ੂ ਹੈ। ਬਹੁਤ ਜਲਦ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਫਿਲਹਾਲ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹਾਦਸਾ ਬਹੁਤ ਭਿਆਨਕ ਸੀਗਾ ਔਰ ਇਹਦੇ ਵਿੱਚ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਟੱਕਰ ਹੋਈ ਹੈ। ਬਹੁਤ ਮੁਸ਼ਕਲ ਦੇ ਨਾਲ, ਮਿਹਨਤ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ।
ਪਹਿਲੇ ਬਣਾ ਬਈ ਵੀਡੀਓ।
ਨਹੀਂ, ਨਾਂ ਕੀ ਹੈ ਤੇਰਾ?
ਮੇਰਾ ਨਾਮ ਰਿਸ਼ੀ ਹੈ ਜੀ।
ਕਿੱਥੋਂ?
ਕਿਹੜੇ ਕਿਸਾਨ ਨੇ ਇੱਧਰੋਂ?
ਆ ਜਾਈ ਲੋ ਜੀ, ਗੱਲ।
ਆਧਾਰ ਕਾਰਡ ਤੇਰਾ ਦਿਖਾ। ਆਧਾਰ ਕਾਰਡ ਦਿਖਾ ਦਾਂਗੇ, ਆਧਾਰ ਕਾਰਡ ਲੈ। ਹਾਂ, ਰੋਕੇ ਅਸੀਂ ਇਹਨਾਂ ਨੂੰ, ਆਜੋ ਜਰਾ। ਹਾਂ।
ਆ ਗੱਡੀ ਨੰਬਰ ਵੀ ਨੋਟ ਕਰ ਲਓ ਇਹਨਾਂ ਦਾ।
ਚੁੱਕੇ ਸੀਗੇ, ਉਹਨਾਂ ਨੂੰ ਕੱਢਣ ਦੇ ਲਈ ਜੇਸੀਬੀ ਔਰ ਬਹੁਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਕੱਢਿਆ ਆ ਔਰ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵਾਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਸ਼ੰਭੂ ਬਾਰਡਰ ਤੇ ਭਿਆਨਕ ਸੜਕ ਹਾਦਸਾ ਹੋਇਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੇ ਵਿੱਚ ਆਪਸੀ ਟੱਕਰ ਦੱਸੀ ਜਾ ਰਹੀ ਹੈ। ਟੱਕਰ ਬਹੁਤ ਖਤਰਨਾਕ ਹੋਈ ਹੈ। ਸ਼ੰਭੂ ਬਾਰਡਰ ਦੀ ਤਸਵੀਰ ਜਿਹੜੀ ਆ ਬਹੁਤ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਉੱਥੋਂ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਕੱਢਿਆ ਗਿਆ ਆ। ਕੱਲ ਹੀ ਤੁਸੀਂ ਦੇਖੋ ਵੀ ਸ਼ੰਭੂ ਤੇ ਖਨੌਰੀ ਜਿਹੜੇ ਨੇ ਉਹਨਾਂ ਦੋਹਾਂ ਤੋਂ ਧਰਨੇ ਚੁਕਾਏ ਗਏ ਨੇ। ਅੱਜ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਹੋ ਗਿਆ। ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਬਹੁਤ ਭਿਆਨਕ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਲੋਕ ਜ਼ਖਮੀ ਹੋਏ ਨੇ ਔਰ ਲੋਕਾਂ ਨੂੰ ਜਿਹੜੇ ਗੱਡੀਆਂ 'ਚ ਫਸ ਚੁੱਕੇ ਸੀਗੇ, ਧੱਸ ਚੁੱਕੇ ਸੀਗੇ, ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਉਹਨਾਂ 'ਚੋਂ ਬਾਹਰ ਕੱਢਿਆ ਗਿਆ ਆ। ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਕੱਲ ਹੀ ਤੁਸੀਂ ਦੇਖੋ ਵੀ ਕੱਲ ਇਹ ਸ਼ੰਭੂ ਬਾਰਡਰ ਜਿਹੜਾ ਆ ਖਾਲੀ ਕਰਵਾਇਆ ਗਿਆ ਸੀਗਾ। ਕਿਸਾਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਧਰਨੇ ਦੇ ਵਿੱਚੋਂ ਆਪਣਾ ਜਿਹੜਾ ਉਹ ਛੱਡਿਆ ਸੀਗਾ। ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਸੀਗੇ, ਉਹਨਾਂ ਨੂੰ ਖਾਸਾ ਮਿਹਨਤ ਕਰਨੀ ਪਈ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਧਰਨਾ ਇੱਥੋਂ ਚੱਕਿਆ ਗਿਆ ਸੀਗਾ। ਪਰ ਫਿਲਹਾਲ ਹੁਣ ਇੱਥੋਂ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰਿਆ ਆ। ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਹੈ ਔਰ ਮੁਸ਼ਕਲ ਦੇ ਨਾਲ ਜਿਹੜਾ ਬੜਾ ਕੱਢਿਆ ਗਿਆ ਹੈ, ਜਿਹੜੇ ਉੱਥੇ ਵਿੱਚ ਫਸੇ ਹੋਏ ਸੀਗੇ, ਕੱਢ ਕੇ ਉਹਨਾਂ ਨੂੰ ਲੈ ਕੇ ਗਏ ਨੇ। ਸ਼ੰਭੂ ਬਾਰਡਰ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਤੋਂ ਜਿਹੜਾ ਆ ਬੜਾ ਭਿਆਨਕ ਸੜਕ ਹਾਦਸੇ ਦੀ ਖਬਰ ਮਿਲ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਦੋ ਟਰੱਕ ਤੇ ਤਿੰਨ ਕਾਰਾਂ ਵਿਚਾਲੇ ਟੱਕਰ ਹੋਈ ਹੈ ਔਰ ਬੜੀ ਮੁਸ਼ਕਲ ਦੇ ਨਾਲ ਜਿਹੜੇ ਲੋਕ ਫਸੇ ਹੋਏ ਸਨ, ਉਹਨਾਂ ਨੂੰ ਕੱਢ ਕੇ ਬਾਹਰ ਲੈ ਕੇ ਗਏ ਨੇ। ਕੱਲ ਇੱਥੋਂ ਕਿਸਾਨਾਂ ਨੂੰ ਕੱਢ ਕੱਢ ਕੇ ਤਕਰੀਬਨ 101 ਕਿਸਾਨ ਜਿਹੜੇ ਨੇ ਅੱਜ ਵੀ ਪਟਿਆਲਾ ਜੇਲ੍ਹ ਦੇ ਵਿੱਚ ਰੱਖੇ ਗਏ ਨੇ, ਡਿਟੇਨੀ ਕੀਤੇ ਗਏ ਨੇ। ਇਸ ਤੋਂ ਇਲਾਵਾ ਡੱਲੇਵਾਲ ਸਾਹਿਬ ਜਿਹੜੇ ਨੇ ਉੱਥੇ, ਉਹਨਾਂ ਨੂੰ ਵੀ ਉੱਥੋਂ ਲੈ ਕੇ ਆਂਦਾ ਗਿਆ। ਔਰ ਅੱਜ ਇੱਕ ਖਬਰ ਆ ਰਹੀ ਹੈ ਕਿ ਉੱਥੇ ਹੁਣ ਭਿਆਨਕ ਸੜਕ ਹਾਦਸਾ ਵਾਪਰਿਆ ਆ। ਜਾਂ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ। ਕਹਿੰਦੇ ਨੇ ਕਿ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਔਰ ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੇ ਨੇ ਉੱਥੋਂ ਜਿਹੜੇ ਗੱਡੀਆਂ 'ਚ ਫਸੇ ਹੋਏ ਸਨ, ਉਹਨਾਂ ਨੂੰ ਕੱਢਿਆ ਗਿਆ ਆ। ਹਾਲਾਂਕਿ ਅਜੇ ਤੱਕ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ। ਗਨੀਮਤ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਪਰ ਸਾਡੇ ਜਿਹੜੇ ਉੱਥੇ ਮੌਜੂਦ ਲੋਕ ਸਨ, ਉਹ ਦੱਸ ਰਹੇ ਆ ਕਿ ਬਹੁਤ ਭਿਆਨਕ ਸੜਕ ਹਾਦਸਾ ਆ, ਕਿਉਂਕਿ ਉੱਥੋਂ ਨੈਟਵਰਕ ਦਾ ਇਸ਼ੂ ਹੈ। ਬਹੁਤ ਜਲਦ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਫਿਲਹਾਲ ਸ਼ੰਭੂ ਬਾਰਡਰ ਦੇ ਉੱਤੇ ਭਿਆਨਕ ਸੜਕ ਹਾਦਸੇ ਦੀ ਖਬਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹਾਦਸਾ ਬਹੁਤ ਭਿਆਨਕ ਸੀਗਾ ਔਰ ਇਹਦੇ ਵਿੱਚ ਦੋ ਟਰੱਕ ਤੇ ਤਿੰਨ ਗੱਡੀਆਂ ਦੀ ਟੱਕਰ ਹੋਈ ਹੈ। ਬਹੁਤ ਮੁਸ਼ਕਲ ਦੇ ਨਾਲ, ਮਿਹਨਤ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ।
ਇਹਨੇ ਬਣਾ ਬਈ ਵੀਡੀਓ।
ਨਹੀਂ, ਨਾਂ ਕੀ ਹੈ ਤੇਰਾ?
ਮੇਰਾ ਨਾਮ ਰਿਸ਼ੀ ਹੈ ਜੀ।
ਕਿੱਥੋਂ?
ਕਿਹੜੇ ਕਿਸਾਨ ਨੇ ਤੈਨੂੰ?
ਆਧਾਰ ਕਾਰਡ ਤੇਰਾ ਦਿਖਾ।
ਆਧਾਰ ਕਾਰਡ ਦਿਖਾ ਦਾਂਗੇ, ਆਧਾਰ ਕਾਰਡ ਲੈ। ਹਾਂ, ਰੋਕੇ ਅਸੀਂ ਇਹਨਾਂ ਨੂੰ, ਆਜੋ ਜਰਾ। ਹਾਂ।
ਆ ਗੱਡੀ ਨੰਬਰ ਵੀ ਨੋਟ ਕਰ ਲਓ ਇਹਨਾਂ ਦਾ। ਚੁੱਕੇ ਸੀਗੇ, ਉਹਨਾਂ ਨੂੰ ਕੱਢਣ ਦੇ ਲਈ ਜੇਸੀਬੀ ਔਰ ਬਹੁਤ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਕੱਢਿਆ ਆ ਔਰ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵਾਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਸ਼ੰਭੂ ਬਾਰਡਰ ਤੇ ਭਿਆਨਕ ਸੜਕ ਹਾਦਸਾ।